ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਪਰਮੇਸ਼ਰ ਆਇਆ ਔਰ ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਗੱਲ ਹੋਈ। 1985 ਤੋਂ ਲੈ ਕੇ, ਸੌਰੀ, 1885 ਤੋਂ ਲੈ ਕੇ 1954 ਤੱਕ ਜੋਤ ਸਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਭਬਕ ਨਹੀਂ ਮਾਰੀ। 1944 ਦੇ ਵਿੱਚ ਪਰਮੇਸ਼ਰ ਨੇ ਭਬਕ ਮਾਰੀ। ਦੇਸ਼ ਕਿਹੜਾ? ਇਟਲੀ, ਸ਼ਹਿਰ ਬ੍ਰਿਟਸ਼ੀ। ਉਹਦੇ ਵਿੱਚ 1944 ਦੇ ਵਿੱਚ ਪਰਮੇਸ਼ਰ ਨੇ ਆਪਣੇ ਆਪ ਨੂੰ ਜ਼ਾਹਰ ਕੀਤਾ। ਉਸ ਤੋਂ ਬਾਅਦ ਕਿਉਂਕਿ 1885 ਤੋਂ ਲੈ ਕੇ, 5 ਜੇਠ 1885 ਤੋਂ ਲੈ ਕੇ ਅੱਗੇ ਤੱਕ ਮਹਾਰਾਜ ਸ਼ੇਰ ਸਿੰਘ ਦਾ ਤੇ ਮਹਾਰਾਜ ਪੂਰਨ ਸਿੰਘ ਦਾ 1914 ਤੱਕ, ਕਿਉਂਕਿ 29 ਸਾਲ ਤੱਕ ਪਰਮੇਸ਼ਰ, ਜਦ ਤੱਕ ਮਹਾਰਾਜ ਸ਼ੇਰ ਸਿੰਘ 52 ਸਾਲ ਦੇ ਨਹੀਂ ਹੋ ਗਏ, ਤਦ ਤੱਕ ਉਹ ਚੁੱਪ ਰਹੇ। 52 ਦੀ ਧਾਰ ਦਾ ਖੇਲ ਕੀਤਾ। 1944 ਦੇ ਵਿੱਚ ਬ੍ਰਿਟਸੀ ਦੇ ਵਿੱਚ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਪਹਿਲੀ ਵੇਰ ਪਰਮੇਸ਼ਰ ਨੇ ਆਪਣੇ ਮੁਖ ਤੋਂ ਲਾਇਆ, ਜੋਤ ਸਰੂਪ ਨੇ। ਉਸ ਤੋਂ ਬਾਅਦ 1954 ਤੋਂ ਮਹਾਰਾਜ ਨੇ ਜਿਹੜੇ ਪਿਛਲੇ 23 ਅਵਤਾਰ, 10 ਗੁਰੂ ਸਾਹਿਬਾਨ, ਤਿੰਨ ਪੈਗੰਬਰਾਂ ਦੇ ਨਾਲ ਜਿਹੜੇ ਜਿਹੜੇ ਵੀ ਗੁਰਸਿੱਖਾਂ ਦਾ ਮੇਲ ਹੋਇਆ, ਭਗਤਾਂ ਦਾ ਮੇਲ ਹੋਇਆ, ਉਹਨਾਂ ਦੇ ਲੈਣੇ ਦੇਣੇ ਬਣਦੇ ਰਹੇ, ਬਣਦੇ ਰਹੇ, ਦਿੱਤੇ ਨਹੀਂ।
ਬਿਕਰਮੀ 2000 ਤੋਂ ਬਾਅਦ 'ਚ ਪਰਮੇਸ਼ਰ ਨੇ ਜੋਤ ਸਰੂਪ ਹੋ ਕੇ ਸਾਰਿਆਂ ਦੇ ਲੈਣੇ ਦੇਣੇ ਦਿੱਤੇ। ਉਹਦੇ ਸਾਰੇ ਗ੍ਰੰਥ, 24 ਗ੍ਰੰਥਾਂ ਦੇ ਵਿੱਚ ਜਿਹਦਾ ਜਿਹਦਾ ਜਿਵੇਂ ਜਿਵੇਂ ਲੇਖ ਸੀ, ਆਪ ਸਾਰੇ ਪੜ੍ਹਦੇ ਹੋ, ਇਹ ਸਾਰੇ ਦਿੱਤੇ। ਦੇਣ ਵਾਲਾ ਆਇਆ, ਪਹਿਲੇ ਬਣਾਉਣ ਵਾਲੇ ਆਏ, ਉਸ ਤੋਂ ਬਾਅਦ 'ਚ ਜਦੋਂ ਮਹਾਰਾਜ ਨੇ ਜੋਤ ਸਰੂਪ ਹੋ ਕੇ ਭਬਕ ਮਾਰੀ ਤਾਂ ਉਹ ਦੇਣ ਵਾਲਾ ਬਣਿਆ। ਉਹਨੇ ਦਿੱਤੇ ਲੇਖ। ਜਿਵੇਂ ਵੀਰ ਜੀ ਉਹਨਾਂ ਨੇ ਬਾਣੀ ਪੜ੍ਹੀ ਆ, ਵਾਢੀ ਦੀ ਬਾਣੀ ਆ ਇਹ। ਮਹਾਰਾਜ ਦੇ ਚਰਨਾਂ 'ਚ ਗੁਰਸਿੱਖ ਵਾਢੀ ਕਰਦੇ ਸੀ ਮਾਝੇ ਵਾਲੇ। ਉਹਦੇ 'ਚ ਤੁਸੀਂ ਸਾਰਿਆਂ ਨੇ ਸੁਣਿਆ ਕਿਸ ਤਰ੍ਹਾਂ ਕਿਸ ਤਰ੍ਹਾਂ ਲੇਖ ਦਿੱਤੇ ਪਰਮੇਸ਼ਰ ਨੇ। ਪਹਿਲੇ ਦੱਸਿਆ ਉਹਨਾਂ ਨੂੰ, ਫੇਰ ਉਹਨਾਂ ਤੇ ਕਿਰਪਾ ਕੀਤੀ ਵੀ ਪਿੱਛੇ ਤੁਸੀਂ ਕੀ ਕਰਦੇ ਰਹੇ ਤੇ ਹੁਣ ਮੈਂ ਤੁਹਾਡੇ ਤੇ ਕਿੰਨੀ ਕਿਰਪਾ ਕਰ ਰਿਹਾ। ਇਸ ਕਰਕੇ ਸਾਨੂੰ ਜਿਹਨੂੰ ਇਸ ਪਰਮੇਸ਼ਰ ਬਾਰੇ ਪਤਾ ਨਹੀਂ ਹੈ, ਇਸ ਧਾਰ ਬਾਰੇ ਪਤਾ ਨਹੀਂ ਹੈ, ਉਹ ਜੇ ਕੋਈ ਗਲਤੀ ਕਰਦਾ, ਉਹਨੂੰ ਮਾਫੀ ਹੈ, ਕਿਉਂਕਿ ਪਰਮੇਸ਼ਰ ਦਾ ਉਹਨੂੰ ਪਤਾ ਨਹੀਂ, ਪਰਮੇਸ਼ਰ ਦੀ ਧਾਰ ਦਾ ਉਹਨੂੰ ਪਤਾ ਨਹੀਂ, ਪਰਮੇਸ਼ਰ ਦੇ ਅਸੂਲਾਂ ਦਾ ਉਹਨੂੰ ਪਤਾ ਨਹੀਂ। ਜਿਹਨੂੰ ਇਸ ਦੀ ਧਾਰ ਇਹਨੇ ਆਪਣੇ ਚਰਨਾਂ ਵਿੱਚ ਲਾ ਲਿਆ, ਜੇ ਉਹ ਗਲਤੀ ਕਰਦਾ, ਕੋਈ ਮਾਫੀ ਨਹੀਂ। ਇਹ ਨੋਟ ਕਰ ਲੈਣਾ, ਕਿਉਂਕਿ ਉਹਨੇ ਅਵਤਾਰਾਂ, ਪੈਗੰਬਰਾਂ, ਗੁਰੂਆਂ ਨੂੰ ਵੀ ਜਵਾਬ ਤਲਬੀ ਕੀਤੀ ਹੈ। ਤੁਸੀਂ ਸਾਰੇ ਬਾਣੀਆਂ ਪੜ੍ਹਦੇ ਆ, ਬਾਣੀਆਂ। ਇਸ ਕਰਕੇ ਕਿਸ ਤਰ੍ਹਾਂ ਲੇਖ ਦਿੱਤੇ ਮਹਾਰਾਜ ਨੇ, ਕਿਵੇਂ ਕਿਵੇਂ ਦਿੱਤੇ, ਬਾਣੀਆਂ ਬਹੁਤ ਆ। ਵੀਰ ਜੀ ਹੁਣੀ ਬਹੁਤ ਪੜ੍ਹਦੇ ਆ, ਜਿੱਥੇ ਵੀ ਸਤਸੰਗ ਹੁੰਦਾ ਆਪਾਂ ਬਾਣੀਆਂ ਪੜ੍ਹਦੇ ਆ, ਲੈਣੇ ਦੇਣੇ ਦੇ। ਇੱਕ ਛੋਟੀ ਜਿਹੀ ਬਾਣੀ ਲੈ ਕੇ ਮੈਂ ਚੱਲੂੰਗਾ ਗੁਰੂ ਨਾਨਕ ਦੇਵ ਜੀ ਦੇ। ਕਿਸ ਤਰ੍ਹਾਂ ਖੇਡ ਹੋਈ, ਕਿਵੇਂ ਲੈਣਾ ਦੇਣਾ ਬਣਿਆ, ਉਹਨੇ ਕਿਵੇਂ ਬੇਨਤੀ ਕੀਤੀ ਹੈ ਜੀ, ਤੇ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਦੂਸਰੀ, ਜਿਹੜੇ ਤੁਸੀਂ ਚਿੱਟੇ ਕੱਪੜਿਆਂ ਵਿੱਚ ਦੇਖਦੇ ਹੋ, ਇਹਨਾਂ ਨੂੰ ਕੁਛ ਨਹੀਂ ਮੈਂ ਦੱਸ ਸਕਦਾ, ਕਿਉਂਕਿ ਇਹਨਾਂ ਨੂੰ ਪਰਮੇਸ਼ਰ ਮਿਲਿਆ। ਜਿਹੜੇ ਮੇਰੇ ਵੀਰ ਇਸ ਧਾਰ ਨਾਲ ਪਹਿਲੀ ਦਫਾ ਆਏ ਆ, ਮੈਂ ਸਿਰਫ ਉਹਨਾਂ ਵਾਸਤੇ ਗੱਲ ਕਰ ਰਿਹਾ।
ਕਿਉਂਕਿ ਇਹ ਧਾਰ ਜਿਹੜੀ ਆ, ਇਹ ਸਮਝਣੀ ਬੜੀ ਔਖੀ ਆ ਜਦ ਤੱਕ ਪਰਮੇਸ਼ਰ ਦੀ ਕਿਰਪਾ ਨਾ ਹੋਵੇ। ਪਰਮੇਸ਼ਰ ਨੇ ਜਿਸ ਤਰ੍ਹਾਂ ਇਹਨਾਂ ਦੇ ਲੇਖ ਬਣਾਏ ਹਨ, ਅੱਜ ਤੁਸੀਂ ਭਾਵੇਂ ਇੱਕ ਆਇਆ, ਭਾਵੇਂ ਦੋ ਆਏ ਹੋ, ਤੁਹਾਡਾ ਲੇਖ ਬਣ ਗਿਆ, ਤੁਹਾਡੀ ਆਤਮਾ ਦਾ ਲੇਖ ਬਣ ਗਿਆ। ਕਿਉਂਕਿ ਤੁਹਾਡਾ ਲੇਖ, ਜਿਹੜੀ ਆਤਮਾ ਦਾ ਲੈਣਾ ਦੇਣਾ ਸੀ ਪਰਮੇਸ਼ਰ ਦੇ ਨਾਲ, ਤੁਹਾਡਾ ਸੀ। ਰੁੜਕੇ ਦੇ ਵਿੱਚ ਜਿਹੜੇ ਵੀ ਇੱਕ ਦੋ ਗੁਰਸਿੱਖ ਆਏ ਆ, ਜਾਂ ਬੀਬੀਆਂ ਜਾਂ ਵੀਰ ਆ, ਉਹਨਾਂ ਨੇ ਆਪਦਾ ਲੇਖਾ ਪਰਮੇਸ਼ਰ ਦੇ ਚਰਨਾਂ 'ਚ ਬਣਾ ਲਿਆ। ਤੁਹਾਡੇ ਪਿਛਲੇ ਲੇਖ ਆ ਇਹ, ਅੱਜ ਦੇ ਨਹੀਂ ਹੈ। ਇਸ ਕਰਕੇ ਤੁਸੀਂ ਐ ਨਾ ਸਮਝਿਓ ਵੀ ਇਹ ਪਰਮੇਸ਼ਰ ਇਹਨਾਂ ਦਾ ਹੀ ਆ, ਪਰਮੇਸ਼ਰ ਸਾਰਿਆਂ ਦਾ, ਆਪਣਾ ਸਾਰਿਆਂ ਦਾ ਸਾਂਝਾ। ਇਹ ਲੇਖ ਜਿਹੜਾ ਮੈਂ ਸਾਂਝਾ ਕਰਨ ਲੱਗਿਆ ਜੀ, 25 ਪੋਹ 2021 ਬਿਕਰਮੀ, ਗੁਰਮੀਤ ਸਿੰਘ ਦੇ ਨਿਮਿਤ ਜੇਠੂਆ। ਇਹਦੇ ਬਾਰੇ ਮੈਂ ਦੱਸ ਦਿਆਂ, ਇਹ ਗੁਰਮੀਤ ਸਿੰਘ ਮਹਾਰਾਜ ਤੋਂ ਛੋਟੇ ਭਰਾ ਉਹਨਾਂ ਦੇ, ਬਾਪੂ ਹਰਨਾਮ ਸਿੰਘ ਕਹਿੰਦੇ ਸੀ ਉਹਨੂੰ, ਉਹਨਾਂ ਦਾ ਬੇਟਾ। ਕਿਸ ਤਰ੍ਹਾਂ ਮੰਗਾਂ ਮੰਗੀਆਂ, ਉਹ ਦੇਖੋ। ਸਤਿਗੁਰ ਸਾਹਿਬ ਖੇਲ ਅਪਾਰ। ਸਤਿਗੁਰ ਦਾ ਖੇਲ ਹਮੇਸ਼ਾ ਅਪਾਰ ਹੁੰਦਾ, ਜਿਹੜਾ ਪਹਿਲਾਂ ਕਦੇ ਨਹੀਂ ਹੋਇਆ। ਸਤ ਸਾਹਿਬ ਸਤਿਗੁਰ ਖੇਲ ਅਪਾਰ, ਹਰ ਕਰਤਾ ਵੇਖ ਵਿਖਾਈਆ, ਨਿਤ ਨਵਿਤ ਵੇਖਣਹਾਰ। ਕੋਈ ਇਹ ਨਾ ਸਮਝੋ ਮੈਨੂੰ ਵੇਖਦਾ ਨਹੀਂ ਕੋਈ। ਜਿਹੜਾ ਕੋਈ ਕੰਮ ਕਰ ਰਹੇ ਹੋ ਤੁਸੀਂ, ਆਪਾਂ ਸਾਰੇ, ਵੇਖਣ ਵਾਲਾ ਆਪਣੇ ਅੰਦਰ ਬੈਠਾ, ਹਰ ਟਾਈਮ ਆਪਾਂ ਨੂੰ ਵੇਖ ਰਿਹਾ। ਨਿਤ ਨਵਿਤ ਵੇਖਣਹਾਰ, ਸ਼ਾਹ ਪਾਤਸ਼ਾਹ ਵੱਡੀ ਵਡਿਆਈ ਆ। ਜਿਹੜਾ ਸ਼ਾਹ ਪਾਤਸ਼ਾਹ, ਉਹਦੀ ਹਮੇਸ਼ਾ ਵੱਡੇ ਦੀ ਵਡਿਆਈ ਰਹਿੰਦੀ ਆ, ਉਹਨੂੰ ਕੋਈ ਨੀਵਾਂ ਨਹੀਂ ਕਰ ਸਕਦਾ। 1535 ਦਾ ਸ਼ੁਭ ਦਿਹਾੜ, ਗੁਰੂ ਨਾਨਕ ਵੇਲੇ ਦੀ ਗੱਲ ਆ ਗਈ ਜੀ। 1535 ਚ ਇਹ ਗੱਲ ਹੋਈ, ਜਿਹੜੀ ਮਹਾਰਾਜ ਨੇ 25 ਪੋਹ ਨੂੰ ਇੱਥੇ ਦਰਜ ਕਰਾਈ।
1535 ਦਾ ਸ਼ੁਭ ਦਿਹਾੜ, 25 ਪੋਹ ਰੁੱਤ ਗਣਾਈ ਆ। ਉਸ ਦਿਨ ਵੀ 25 ਪੋਹ ਸੀ ਜਿੱਦਣ ਇਹ ਗੱਲ ਹੋਈ 1535 ਚ। ਇਹ ਕੌਣ ਯਾਦ ਰੱਖ ਸਕਦਾ? ਆਪਾਂ ਨਹੀਂ ਯਾਦ ਰੱਖ ਸਕਦੇ। ਗਿਣਤੀਆਂ ਕਰਦੇ ਹਾਂ ਆਪਾਂ। ਸਿਰਫ ਇੱਕ ਸ਼ਬਦ ਸਤਿਗੁਰ, ਇੱਕ ਅਕਾਲ ਪੁਰਖ, ਦੋਨਾਂ ਤੋਂ ਬਗੈਰ ਕੋਈ ਲੇਖ ਨਹੀਂ ਕਿਸੇ ਦਾ ਦੱਸ ਸਕਦਾ, ਕੋਈ ਕਿਸੇ ਦਾ ਯਾਦ ਨਹੀਂ ਰੱਖ ਸਕਦਾ ਪਿਛਲਾ, ਆਉਣ ਵਾਲਾ ਵੀ ਤੇ ਪਿੱਛੇ ਬੀਤਿਆ ਵੀ। 25 ਪੋਹ ਰੁੱਤ ਗਣਾਈਆ, ਨਾਨਕ ਨਾਲ ਖੇਡਦੇ ਸੀ ਚਾਰ ਬਾਲ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਜਦੋਂ ਛੋਟੀ ਅਵਸਥਾ ਸੀ ਉਹਨਾਂ ਦੀ, ਉਹਨਾਂ ਦੇ ਨਾਲ ਬੱਚੇ ਆਪਾਂ ਖੇਡਦੇ ਰਹਿੰਦੇ ਹਾਂ, ਉਹਨਾਂ ਨਾਲ ਚਾਰ ਜਣੇ ਉਹਨਾਂ ਦੇ ਸਾਥੀ ਖੇਡਦੇ ਸੀ। ਨਾਨਕ ਨਾਲ ਖੇਡਦੇ ਸੀ ਚਾਰ ਬਾਲ, ਚੌਹਾਂ ਵਿੱਚੋਂ ਛੋਟਾ ਨੰਤਾ ਨਾਮ ਅਖਵਾਈਆ। ਉਹਨਾਂ ਚੌਹਾਂ ਚੋਂ ਛੋਟਾ ਕਿਹੜਾ ਸੀ? ਉਹਦਾ ਨਾਮ ਸੀ ਨੰਤਾ। ਉਸ ਦੇ ਹਿਰਦੇ ਆਇਆ ਵਿਚਾਰ। ਇਹ ਵਿਚਾਰ ਕੌਣ ਦਿੰਦਾ? ਪਰਮੇਸ਼ਰ। ਮੇਰੀਆਂ ਭੈਣਾਂ ਆਈਆਂ ਨੇ, ਮੇਰੇ ਵੀਰ ਆਏ ਆ ਜਿਹੜੇ ਇਸ ਪਿੰਡ ਤੋਂ, ਇਹਨਾਂ ਦੇ ਅੰਦਰ ਵਿਚਾਰ ਕਿਹਨੇ ਦਿੱਤੀ? ਸਾਰਾ ਪਿੰਡ ਵਸਦਾ, ਇਹਨਾਂ ਦੇ ਆਂਢ ਗੁਆਂਢ ਵੀ ਵਸਦੇ ਆ, ਇਹਨਾਂ ਦਾ ਵਿਚਾਰ ਪਰਮੇਸ਼ਰ ਨੇ ਦਿੱਤਾ ਇਹਨਾਂ ਨੂੰ। ਉਸ ਦੇ ਹਿਰਦੇ ਆਇਆ ਵਿਚਾਰ, ਸੁਰਤੀ ਸੁਰਤ ਲਈ ਲੈ ਅੰਗੜਾਈਆ, ਬੱਚਿਆਂ ਵਾਲਾ ਛੱਡ ਕੇ ਵਿਹਾਰ। ਜਿਹੜੇ ਖੇਲਦੇ ਸੀ ਨਾ ਬੱਚਿਆਂ ਵਾਂਗ, ਉਹ ਵਿਹਾਰ ਉਹਨਾਂ ਨੇ ਛੱਡਤਾ। ਸਿਰਫ ਕਿਹਨੇ? ਸਿਰਫ ਨੰਤੇ ਨੇ, ਬਾਕੀ ਉਵੇਂ ਖੇਡਦੇ ਸੀ। ਬੱਚਿਆਂ ਵਾਲਾ ਛੱਡ ਕੇ ਵਿਹਾਰ, ਚਰਨੀਂ ਸੀਸ ਦਿੱਤਾ ਨਿਵਾਈਆ। ਗੱਲ ਆ ਜੀ, ਗੁਰੂ ਨਾਨਕ ਦੇਵ ਜੀ ਉਹਨਾਂ ਵਰਗਾ ਹੀ ਸੀ, ਉਹਦੇ ਚਰਨਾਂ ਤੇ ਉਹਨੇ ਸੀਸ ਨਿਵਾਤਾ। ਚਰਨੀਂ ਸੀਸ ਦਿੱਤਾ ਨਿਵਾਈਆ, ਤੂੰ ਦੱਸ ਮੈਨੂੰ ਯਾਰ, ਨਾਨਕ ਕਿਹੜਾ ਯਾਰ ਤੇਰੇ ਨਾਲ ਅੰਗ ਲਗਾਈਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਉਹ ਨੰਤਾ ਪੁੱਛਦਾ, ਮੈਨੂੰ ਦੱਸ ਤਾਂ ਸਹੀ ਤੇਰਾ ਯਾਰ ਕਿਹੜਾ ਜਿਹਨੇ ਤੈਨੂੰ ਅੰਗ ਲਗਾਇਆ? ਤੂੰ ਦੱਸ ਮੈਨੂੰ ਯਾਰ, ਨਾਨਕ ਕਿਹੜਾ ਯਾਰ ਤੇਰੇ ਨਾਲ ਅੰਗ ਲਗਾਈਆ, ਕਿਸ ਦੀ ਮਸਤੀ ਅੰਦਰ ਰਹਿੰਦਾ ਤੇਰਾ ਧਿਆਨ। ਗੁਰੂ ਨਾਨਕ ਦੇਵ ਜੀ ਨਾਲ ਬੇਸ਼ੱਕ ਉਹ ਖੇਡਦੇ ਰਹਿੰਦੇ ਸੀ, ਲੇਕਿਨ ਉਹ ਆਪਣੀ ਮਸਤੀ 'ਚ ਰਹਿੰਦੇ ਸੀ, ਕਿਉਂਕਿ ਉਹਨਾਂ ਦੀ ਜਦੋਂ ਵੀ ਬਚਪਨ ਤੋਂ ਲੈ ਕੇ ਅਖੀਰ ਤੱਕ ਸੁਰਤੀ ਪਰਮੇਸ਼ਰ ਨਾਲ ਹੀ ਜੁੜੀ ਰਹਿੰਦੀ ਸੀ।
ਜਿਸ ਦੀ ਮਸਤੀ ਅੰਦਰ ਰਹਿੰਦਾ ਤੇਰਾ ਧਿਆਨ, ਚੁੱਪ ਚਪੀਤਾ ਬਹਿ ਕੇ ਝੱਟ ਲੰਘਾਈਆ। ਅਸੀਂ ਖੇਡਦੇ ਰਹਿੰਦੇ ਹਾਂ ਤੇ ਤੂੰ ਚੁੱਪ ਚਪੀਤਾ ਬਹਿ ਕੇ ਆਪਣਾ ਪਰਮੇਸ਼ਰ ਨਾਲ ਜੁੜਿਆ ਰਹਿਣਾ। ਤੂੰ ਦੱਸ ਤਾਂ ਸਹੀ ਆਪਦਾ ਯਾਰ ਕਿਹੋ ਜਿਹਾ। ਨਾਨਕ ਉਸੇ ਵੇਲੇ ਨੇਤਰ ਨੈਣ ਲਏ ਉਠਾਲ, ਦੋਏ ਨੈਣਾਂ ਨਾਲ ਤਕਾਈਆ। ਗੁਰੂ ਨਾਨਕ ਦੇਵ ਜੀ ਮਸਤੀ ਨਾਲ ਅੱਖਾਂ ਮੀਚੀਆਂ ਸੀ, ਉਹਨਾਂ ਨੇ ਨੇਤਰ ਖੋਲ੍ਹੇ ਤੇ ਉਹ ਉਹਦੇ ਵੱਲ ਤੱਕਿਆ। ਇਹ ਜਿਹੜੇ ਜਿੰਨੇ ਵੀ ਰਹਿਬਰ ਹੁੰਦੇ ਆ, ਇਹ ਗੁਰੂ ਅਵਤਾਰ ਪੈਗੰਬਰ, ਜਦੋਂ ਤੱਕ ਹੀ ਲੈਣ ਨਾ, ਆਪਣੀਆਂ ਸਾਰੀਆਂ ਜਿਹੜੀਆਂ ਪੰਜ ਵਿਕਾਰ ਆ, ਉਹ ਖਤਮ ਹੋ ਜਾਂਦੇ ਆ, ਉਹ ਦੇਖਣ ਨਾਲ ਹੀ ਉਹਨਾਂ ਦੇ ਨਾਲ। ਦੋਏ ਨੈਣਾਂ ਨਾਲ ਤਕਾਈਆ, ਮੇਰਾ ਸੱਜਣ ਮੀਤ ਮੁਰਾਰ, ਦੋ ਜਹਾਨ ਮਾਲਕ ਆਪ ਅਖਵਾਈਆ। ਜਿਹੜਾ ਮੇਰਾ ਸੱਜਣ ਆ ਨਾ, ਜਿਹਦੀ ਮੈਨੂੰ ਮਸਤੀ ਰਹਿੰਦੀ ਆ, ਉਹ ਦੋ ਜਹਾਨ ਦਾ ਮਾਲਕ ਆ, ਮੇਰਾ ਸੱਜਣ ਆ। ਉਹਦੇ ਨਾਲ ਉਹਦੀ ਮਸਤੀ ਰਹਿੰਦੀ ਆ ਮੈਨੂੰ। ਮੈਂ ਉਸ ਦਾ ਕਰ ਦੀਦਾਰ। ਕਿਉਂ ਨਾਨਕ ਪਾਤਸ਼ਾਹ ਹਮੇਸ਼ਾ ਜਦੋਂ ਵੀ ਕਹਿੰਦੇ ਸੀ ਇਲਾਹੀ ਬਾਣੀ ਆਉਂਦੀ ਆ, ਪਰਮੇਸ਼ਰ ਨਾਲ ਜੁੜਦੇ ਸੀ। ਉਹ ਦੱਸਦੇ ਨੇ, ਮੈਂ ਉਸ ਦਾ ਕਰ ਦੀਦਾਰ, ਦਿਵਸ ਰੈਣ ਖੁਸ਼ੀ ਵਿੱਚ ਸਮਾਈਆ। ਨੰਤੇ ਕਿਹਾ ਪੁਕਾਰ, ਉਹ ਬੱਚੇ ਨੇ, ਨੰਤਾ ਜਿਹਦਾ ਨਾਂ ਸੀ, ਉਹਨੇ ਪੁਕਾਰ ਕੇ ਕਿਹਾ, ਕੀ ਕਹਿੰਦਾ? ਕੂਕ ਕੂਕ ਸੁਣਾਈਆ, ਮੈਨੂੰ ਵੀ ਦੇ ਵਿਖਾਲ। ਜਿਹੜਾ ਅੱਜ ਤੁਸੀਂ ਸਤ ਸਰੂਪ ਦੇਖ ਰਹੇ ਹੋ ਨਾ, ਗੱਲ ਇਹਦੀ ਹੋ ਰਹੀ ਆ। ਇਹ ਉਦੋਂ ਗੁਰੂ ਨਾਨਕ ਦੇਵ ਜੀ ਇਹਨਾਂ ਨਾਲ ਜੁੜਦੇ ਰਹੇ, ਕਿਉਂਕਿ 994 ਚੌਕੜੀ ਯੁੱਗ ਤੋਂ ਬਾਅਦ ਤਕਰੀਬਨ 4 ਅਰਬ 30 ਕਰੋੜ ਸਾਲ ਤੋਂ ਬਾਅਦ 'ਚ ਇਹਦਾ ਆਉਣਾ ਹੁੰਦਾ ਮਾਤ ਲੋਕ ਦੇ ਵਿੱਚ। ਨਹੀਂ ਤਾਂ ਗੁਰ ਅਵਤਾਰ ਪੀਰ ਪੈਗੰਬਰ ਸਾਰੇ ਖੇਡ ਕਰਦੇ ਰਹਿੰਦੇ ਆ ਚਾਰਾਂ ਯੁੱਗਾਂ 'ਚ। ਚਾਰ ਯੁੱਗ ਤੋਂ ਬਾਅਦ ਬਦਲੀ ਹੁੰਦੇ ਰਹਿੰਦੇ ਆ, ਉਸ ਤਰ੍ਹਾਂ ਚੱਲਦਾ ਰਹਿੰਦਾ। ਜਦੋਂ 994 ਵਿੱਚ ਚੌਂਕੜੀ ਯੁੱਗ ਆਉਂਦਾ, ਉਦੋਂ ਪਰਮੇਸ਼ਰ ਭਗਤਾਂ ਦੀਆਂ, ਗੁਰੂਆਂ ਦੀਆਂ, ਅਵਤਾਰਾਂ ਦੀਆਂ ਪੇਸ਼ੀਨਗੋਈਆਂ, ਜੋਦੜੀਆਂ, ਬੇਨਤੀਆਂ ਤੇ ਪਰਮੇਸ਼ਰ ਕਿਰਪਾ ਕਰਦਾ, ਧਰਤੀ ਤੇ ਆਪਣਾ ਇੱਕ ਸਤ ਸਰੂਪ ਪੈਦਾ ਧਾਰਦਾ। ਮੈਂ ਉਸ ਦਾ ਕਰ ਦੀਦਾਰ, ਦਿਵਸ ਰੈਣ ਖੁਸ਼ੀ ਮਨਾਈਆ, ਨੰਤੇ ਕਿਹਾ ਪੁਕਾਰ, ਕੂਕ ਕੂਕ ਸੁਣਾਈਆ। ਮੈਨੂੰ ਵੀ ਦੇ ਵਿਖਾਲ, ਕਿਸ ਘਰ ਬੈਠਾ ਆਸਣ ਲਾਈਆ। ਨੰਤਾ ਕਹਿੰਦਾ, ਜਿਹਦੀ ਤੈਨੂੰ ਮਸਤੀ ਰਹਿੰਦੀ ਆ, ਉਹ ਕਿਹੜੇ ਘਰ ਬੈਠਾ ਆਸਣ ਲਾ ਕੇ?
ਅੱਗੋਂ ਬੋਲ ਕੇ ਦੀਨ ਦਿਆਲ ਕੰਨ ਵਿੱਚ ਸੁਣਾਈ ਆ। ਗੁਰੂ ਨਾਨਕ ਦੇਵ ਜੀ ਨੂੰ ਕਿਹਨੇ ਜਣਾਈ ਦਿੱਤੀ? ਦੀਨ ਦਿਆਲ ਨੇ। ਉਹਦੇ ਕੰਨ ਵਿੱਚ ਦੱਸਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ। ਫੇਰ ਉਹਨੇ ਨੰਤੇ ਦੇ ਕੰਨ 'ਚ ਦੱਸਿਆ। ਅੱਗੋਂ ਬੋਲ ਕੇ ਦੀਨ ਦਿਆਲ ਕੰਨ ਵਿੱਚ ਆਵਾਜ਼ ਜਣਾਈ ਆ, ਜਿਸ ਵੇਲੇ ਕਲਯੁਗ ਅੰਤਮ, ਜਿਸ ਵੇਲੇ ਕਲਯੁਗ ਅੰਤ, ਲੋਕ ਮਾਤ ਆਏ ਜਾਮਾ ਧਾਰ। ਹੁਣ ਦੀ ਗੱਲ ਆ ਗਈ ਜੀ, ਕਲਯੁਗ ਦੇ ਅੰਤ 'ਚ। ਉਦੋਂ ਦੱਸਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਨੰਤੇ ਨੂੰ ਬਈ ਜਦੋਂ ਕਲਯੁਗ ਦੇ ਅੰਤ ਵਿੱਚ ਉਹ ਜਾਮਾ, ਜੋਤ ਸਰੂਪ ਜਾਮਾ ਧਾਰ ਕੇ ਆਏਗਾ, ਉਦੋਂ ਦੀ ਗੱਲ ਆ ਗਈ ਜਿਹੜੀ ਹੁਣ ਹੋਈ ਆ। Nehklanka ਰੂਪ ਵਟਾਈਆ, ਤੇਰਾ ਲੈਣਾ ਦੇਣਾ ਦੈ ਨਿਵਾਰ। ਉਦੋਂ ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ? ਉਹਦਾ ਲੈਣਾ ਦੇਣਾ ਬਣਾਤਾ। ਉਹਨੂੰ ਦੱਸਤਾ ਵੀ ਤੇਰਾ ਇਸ ਤਰ੍ਹਾਂ ਤੇਰਾ ਲੈਣਾ ਦੇਣਾ ਨਿਬੜੇਗਾ। ਦੇ ਨਹੀਂ ਸਕੇ, ਬਣਾ ਸਕੇ। ਤੇਰਾ ਲੈਣਾ ਦੇਣਾ ਦੈ ਨਿਵਾਰ, ਆਸਾ ਮਨਸਾ ਪੂਰ ਕਰਾਈ ਆ, ਅੱਠੇ ਪਹਿਰ ਦਰਸ ਦੀਦਾਰ। ਵਰ ਦੇਤਾ ਉਹਨੂੰ, ਨੰਤੇ ਨੂੰ, ਬਈ ਤੂੰ ਅੱਠੇ ਪਹਿਰ, ਅੱਠੇ ਪਹਿਰ 24 ਘੰਟੇ ਤੂੰ ਉਹਦੇ ਦਰਸ਼ਨ ਕਰੇਗਾ ਜਿਹਦੀ ਮੈਨੂੰ ਮਸਤੀ ਰਹਿੰਦੀ ਹੈ। ਇਸੇ ਕਰਕੇ ਪਰਮੇਸ਼ਰ ਨੇ ਉਸ ਬੱਚੇ ਨੂੰ ਆਪਣੇ ਛੋਟੇ ਭਰਾ ਦਾ ਬੇਟਾ ਬਣਾਇਆ। ਅੱਠੇ ਪਹਿਰ ਤਾਂ ਹੀ ਦਰਸ਼ਨ ਹੋਣੇ ਸੀ ਨਾ। ਅੱਠੇ ਪਹਿਰ ਦਰਸ ਦੀਦਾਰ, ਨੇਤਰ ਅੱਖ ਰੰਗ ਚੜ੍ਹਾਈ ਆ, ਤੇਰਾ ਬੱਚਿਆਂ ਵਾਲਾ ਪਿਆਰ, ਬਚਪਨ ਆਪਣੀ ਝੋਲੀ ਪਾਈ ਆ। ਤੇਰਾ ਤਾਂ ਬੱਚਿਆਂ ਵਾਲਾ ਹੀ ਪਿਆਰ ਆ, ਉਹਨੇ ਆਪਣੀ ਝੋਲੀ ਪਾ ਲੈਣਾ ਸਾਰਾ ਕੁਛ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਹੋਵੇ ਆਪ ਸਹਾਰ, ਦਰਸ਼ਨ ਦੀਦ ਦੇਵੇ ਦੀਦਾਰ, ਗੁਰਮੀਤ ਗੁਰ ਗੁਰ ਚਰਨ ਸਰਨਾਈ ਆ। ਇਸ ਤਰ੍ਹਾਂ ਪਰਮੇਸ਼ਰ ਨੇ ਲੇਖ ਜਿਹੜੇ ਬਣਾਏ ਨਾ ਪਿੱਛੇ ਅਵਤਾਰਾਂ, ਪੈਗੰਬਰਾਂ, ਗੁਰੂਆਂ ਨੇ, ਇਸ ਤਰ੍ਹਾਂ ਪਰਮੇਸ਼ਰ ਨੇ ਆ ਕੇ ਲਿਖਤੀ, ਜ਼ਬਾਨੀ ਨਹੀਂ, 24 ਗ੍ਰੰਥਾਂ ਦੇ ਵਿੱਚ ਲਿਖਤੀ ਦੱਸਿਆ ਵੀ ਕਿਵੇਂ ਕਿਵੇਂ ਕਿਹਦੇ ਨਾਲ ਮੇਰਾ ਕਿਵੇਂ ਵਿਹਾਰ ਹੋਇਆ। ਇੱਥੇ ਹੀ ਖਿਮਾ ਦਾ ਜਾਚਕ ਆਂ ਜੀ, ਸ਼ਾਇਦ ਸਮਾਂ ਵੀ ਵੱਧ ਹੋ ਗਿਆ, ਮਾਫ ਕਰਨਾ ਜੀ ਸਾਰੀ ਸੰਗਤ।
ਮੈਂ ਹੁਣ ਪੰਜ ਜੈਕਾਰੇ ਲਾਵਾਂਗਾ। ਪਰਮੇਸ਼ਰ ਮੈਨੂੰ ਮਾਫ ਕਰੇ, ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਵਚਨ ਕਿਸੇ ਨੂੰ ਕੜਵਾ ਲੱਗਿਆ ਹੋਵੇ ਤੇ ਉਹ ਮੇਰੀ ਝੋਲੀ 'ਚ ਪਾ ਜਿਓ ਤੇ ਮੈਂ ਆਪ ਤੋਂ ਮਾਫੀ ਮੰਗਦਾ, ਪਰਮੇਸ਼ਰ ਤੋਂ ਮਾਫੀ ਮੰਗਦਾ। ਜੈਕਾਰੇ ਦਾ ਸਾਥ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।